ਬਾਈਰੂ ਜੀ ਦਾ ਖਾਲਸਾ ਬੜੀ ਫਟੇ ਮੈਨੂੰ 4 ਦਿਨ ਹੋ ਗਏ 5 ਦਿਨੋਂ ਬੰਦੇ ਰੋਹ ਘਰੇ ਜਾਂਦੇ ਨੇ ਵੀ ਬਸ ਅਡੇ 'ਚ ਸਵੇਰੇ ਨਸ਼ਾ ਵਗਣ ਲੱਗ ਜਾਂਦਾ ਸਵੇਰੇ ਸਪਸਟੇ ਆਟੋ ਵਾਲੇ ਖੜ੍ਹਦੇ ਨੇ ਔਰ ਇੰਨਾ ਜੋ ਆਟੋ ਵਾਲਾਂ ਚ ਵੀ ਤਿੰਨ ਚਾਰ ਸਿੰਘ ਗਏ ਨੇ ਹੋਰ ਬੁੜੀਆਂ ਬੰਦੇ ਬਸ ਅਡੇ 'ਚ ਸਵੇਰੇ ਕਹਿੰਦੇ 7 ਵਜੇ ਦੁਕਾਨਾਂ ਖੁੱਲ੍ਹ ਜਾਂਦੀਆਂ ਨੇ ਬਸ ਅਡੇ 'ਚ ਮੈਡੀਕਲ ਆਣੀਆਂ ਤੂੰ ਜਾ ਕੇ ਦੇਖ ਚਿੱਟਾ ਵੇਚਣ ਵਾਲੇ ਸ਼ਰਿਆਮ ਜੱਟਾ ਵੇਚਦੇ ਨੇ ਚਲੋ ਮੈਂ ਜੀ ਕੱਲ ਵੀ ਆਇਆ 당ੇ 9 ਵਜੇ ਮੈਂ ਲੇਟ ਹੋ ਗਿਆ ਪਰਸੋਂ ਵੀ ਤੁਰੇ ਫਿਰਾ ਸਰਦਾਰਾਂ ਅੱਜ ਮੈਂ ਸਵੇਰੇ 7 ਵਜੇ 7:30 ਵਜੇ ਦਾ ਆਇਆਗਾ ਮੈਡੀਕਲਾਂਆਂ ਜਾਂ ਦੁਕਾਨਾਂ ਨਾ ਤਾਂ ਕੋਈ ਰਿਹਾ ਹਸਪਤਾਲ ਹੈ ਸਾਰੀਆਂ ਫਾੜ ਕਾਲਾਂ ਹੁੱਲੀਆਂ ਨੇ ਸਾਰੀਆਂ ਇੱਥੇ ਹੁੱਲੀਆਂ ਨੇ ਲੈ ਤੇ ਸਟਿੰਗ ਜਵਾਕ ਆਏ ਤੁਰੇ ਫਿਰਦੇ ਨੇ ਮੈਡੀਕਲਾਂ ਦੇ ਨਿੱਕੇ ਨਿੱਕੇ ਨਿਆਣੇ ਜਾਂ ਉਹਨਾਂ ਦਾ ਕੀ ਕਸੂਰਾ ਖਾਣ ਪੀਣਾਂ ਦਾ ਹੁਣ ਇਹ ਫੜਦੀ ਨਹੀਂ ਵੇਚਣੋ ਜਿਹੜਾ ਮੈਨੂੰ ਅੜ ਗਿਆ ਮੈਂ ਹੁਣ ਛੱਡਦਾ ਨਹੀਂ ਆ ਮੈਂ ਕੱਲਾ ਫਿਰਦਾ ਨਾਲ ਬੰਦੇ ਹੋਰ ਇਤਨਾ ਮਰਜ਼ੀ ਹੁਣ ਮੈਂ ਨਹੀਂ ਛੱਡਦਾ ਹੁਣ ਮੈਂ ਗੱਟਾ ਲਾ ਕੇ ਹੱਟੂ ਆ ਜਨਾ ਸਾਡੇ ਵਿੱਚੋਂ ਆਖਰੀ ਵਾਰ ਨੰਗਾ ਇਹਨਾਂ ਨੂੰ ਬਹੁਤ ਗੰਦ ਪਾਲਿਆ ਭੈਣ ਚੋਤਾ ਨੇ ਹਟਦੇ ਨਹੀਂ ਸਾਲੇ ਕੁੱਤੇ ਨਾ ਇਹਨਾਂ ਨੂੰ ਸ਼ਰਮ ਆਉਂਦੀ ਐ ਨਾ ਲੈਣ ਵਾਲੇ ਤਾਂ ਹਟਦੇ ਵੀ ਤਾਂ ਮਰੀਜ਼ ਐ ਸਵੇਰੇ ਤਿਆਰ ਹੋ ਜਾਂਦੇ ਨੇ ਆਹ ਔਰੇ ਕਿੰਨੇ ਦੁਰੇ ਫਿਰਦੇ ਨੇ ਜਵਾਕ ਨੇ ਕੇ ਨੇ ਕੇ ਔਰੇ ਗੰਦ ਪਾਉਂਦੇ ਨੇ ਏਡੇ ਜਾਸਕੀਆਂ ਕਰਦੇ ਨੇ ਹਾਟ ਕਾਹਲੀਆਂ ਦੁਕਾਨਾਂ ਸਾਰੀਆਂ ਖੁੱਲੀਆਂ ਨੇ ਉੱਥੇ ਵੀ ਕੀ ਜਾਂਦਾ ਸ਼ਰਿਆਮ ਚਿੱਟਾ ਵਿਕੀ ਜਾਂਦਾ ਕੱਲੀ ਕੱਲੀ ਗਲੀ ਲੋਕਾਂ ਦੇ ਜਵਾਕ ਖਾ ਖਾ ਮਰੀ ਜਾਂਦੇ ਨੇ ਇਹ ਸਾਰੇ ਖਸ ਖਸ ਦੀ ਖੇਤੀ ਕਰਾ ਦਿੰਦੇ ਸਾਨੂੰ ਡੋਡੇ ਆਮ ਕਰਦੇ ਆ ਜਵਾਕਾਂ ਵਾਸਤੇ ਲੋਕਾਂ ਦੇ ਖਾ ਲੈਣ ਠੀਕ ਹੋ ਜਾਣਾ ਕਰ ਕਰਕੇ ਸਿਗਨੇਚਰ ਘੋੜੇ ਵੇਚ ਵੇਚ ਗੰਦ ਪਾ ਰੱਖਿਆ ਆਖਰੀ ਵਾਰ ਨਹੀਂ ਆ ਜਿਹੜਾ ਮੈਨੂੰ ਅੜ ਗਿਆ ਮੈਂ ਬਖਸ਼ਦਾ ਨਹੀਂ ਕੋਈ ਮਰਜ਼ੀ ਆ ਬੱਸ ਅੱਡੇ 'ਚ ਜਿੰਨਾ ਜਿਹੜਾ ਕੋਈ ਵੇਚਦਾ ਮੈਨੂੰ ਨਹੀਂ ਪਤਾ ਕੌਣ ਵੇਚਦਾ ਲੋਕ ਕਹਿੰਨ ਉਹ ਵੇਚਦਾ ਉਹ ਬੰਦਾ ਸਵੇਰੇ ਆਇਆ ਨਹੀਂ ਜਿਹੜਾ ਕਹਿੰਦਾ ਸੀ ਮੈਂ ਲੈ ਕੇ ਦੇਉਂਗਾ ਹੁਣ ਕਿਉਂ ਵਿਚਾਰਾ ਦਿਹਾੜੀਦਾਰ ਮਜਦੂਰ ਹੋਊਗਾ ਕਹਿੰਦਾ ਮੈਂ ਲੈ ਆ ਕੇ ਦੂੰਗਾ ਬਾਈ ਸਵੇਰੇ ਆ ਜੀ ਮੈਂ ਉਹ ਗੁੰਮੀ ਬੋਤਲਾਂ ਚਲੋ ਉਹਦਾ ਕੱਲ ਨੂੰ ਵੇਚ ਵਾਲੇ ਕੋਲੋਂ ਛਾੜ ਦੇਣੇ ਜੇ ਮੈਨੂੰ ਕੋਈ ਅੜ ਗਿਆ ਮੈਂ ਹੁਣ ਬਖਸ਼ਦਾ ਨਹੀਂ ਉੱਤਰਨੇ ਇਹ ਸਵੇਰੇ ਬੱਸਾਂ ਤੋਂ ਆ ਕੇ ਲੈ ਕੇ ਜਾਂਦੇ ਨੇ ਬੱਸ ਅੱਡੇ ਦੇ ਬਾਹਰ ਬੱਸ ਅੱਡੇ ਦੇ ਅੰਦਰ ਆ ਠਾੜਕਾਂ ਤੇ ਸਾਰੀਆਂ ਦੁਕਾਨਾਂ ਖੁੱਲੀਆਂ ਨੇ ਸਵੇਰੇ 7 ਵਜੇ ਕੋਈ ਮੈਡੀਕਲ ਹਸਪੀਟਲ ਨਹੀਂ ਹੈਗਾ ਆਮਲੀਆਂ ਦਾ ਪਰਮਾਰ ਹੈ ਪੁਰੇ ਵੀ ਪੜਨ ਨੇ ਜਾਂਦੇ ਬਾਸਤਾਂ ਨਹੀਂ ਸਕੂਲ ਲਈ ਕਾਜ ਨਹੀਂ ਤੜਕੇ ਬੱਸਾਂ 'ਚ ਉਤਰਦੇ ਨੇ ਪਿੰਡਾਂ 'ਚ ਜਾਂਦੇ ਲੈ ਕੇ ਚੋਲੇ ਭਰ ਜਾਂਦੇ ਨੇ ਲੈ ਕੇ ਪੜਨਾਂ ਨੂੰ ਵੇਚਦੇ ਨੇ ਸਿੰਘ ਲੈ ਕੇ ਸ਼ਹਿਰ ਦੇ ਨਿਕਨੇ ਨਿਕ ਜਵਾਬ ਇਹਨਾਂ ਮੈਡੀਕਲਾਂ ਤੋਂ ਲੈ। ਜਿਹੜਾ ਵੇਚਦਾ ਹੋਇਆ ਮੈਂ ਗੱਲ ਵੱਢ ਕੇ ਲਿਜਾਵਾਂ ਹੁਣ ਬਰਛਾਣੀ ਲਾਈਵ ਕਰਕੇ ਵੱਡੂਆਂ ਨਾਲ ਨਹੀਂ ਪਰਦਾ। ਹੁਣ ਮੈਂ ਕਿੰਨਾ ਚਿਰ ਲੜੀ ਜਾਵਾਂ ਲੋਕਾਂ ਵਿੱਚੇ ਮੇਰੇ ਵੀ ਆਪ ਦੇ ਜਵਾਬ ਨਹੀਂ। ਛੜਦੇ ਨਹੀਂ ਸਾਲੇ ਵਿੱਚੋਂ। ਖਾਣ ਪੀਣਾਂ ਹਾਂ ਛੜਨ ਦਾ ਵੀ ਠੀਕ ਹੈ ਉਹ ਸ਼ੇਅਰ ਕਰ ਦਿਓ, ਫਲਾ ਦਿਓ। ਇਹਨਾਂ ਨੂੰ ਪਤਾ ਲੱਗ ਜੇ ਵੀ ਹਟ ਜਾਣ। ਸਾਡੇ ਆਪ ਦੇ ਸ਼ਹਿਰ 'ਚੀ ਬਹੁਤ ਗੰਦਾ ਪਹਿਲਾਂ ਇੱਥੋਂ ਸਾਫ਼ ਕਰਾਂਗੇ। ਲੈਣ ਵਾਲੇ ਵੀ ਨਹੀਂ ਹਟਦੇ। ਲੈਣ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਜੇ ਕੋਈ ਲੈਂਦਾ ਇਹਨਾਂ ਨੂੰ ਦਿੰਦਾ ਮੈਂ 10000 ਰੁਪਏ ਦਾ ਨਾਮ ਦੇਊਂਗਾ ਨਾਲੇ ਉਹ ਮੈਨੂੰ ਸਪਾਰਕ ਕਰ ਲਓ ਗੱਲ ਕਰੇ ਨਾ ਵੇਚਦਾ ਮਾਂ ਨੂੰ ਨਹੀਂ ਬਖਸ਼ਦਾ ਜਿਹੜੇ ਕੋਈ ਰੇੜੀਆਂ ਵਾਲੇ ਆਟੋਂ ਵਾਲੇ ਇਹਨਾਂ ਦਾ ਸਾਮਾਨ ਵੇਚਦੇ ਨੇ ਉਹ ਵੀ ਹਟ ਜਾਣ ਉਹਨਾਂ ਦਾ ਵੀ ਮੈਂ ਅੱਜ ਮਾਰਕੀਟਿੰਗ ਕਰ ਚੱਲਿਆ ੜੇ ਆਟੋਂਾਂ ਤੇ ਰੇੜੀਆਂ ਦੇ ਸਾਮਾਨ ਵੇਚਦੇ ਨੇ ਲੋਕ ਭੈਣ ਜੋ ਮਰੀਆਂ ਜ਼ਮੀਰਾਂ ਦੇ ਨੇ ਸਾਹਮਣੇ ਨਸ਼ਾ ਵੀ ਕੀ ਜਾਂਦਾ ਬੋਲਦੇ ਨੇ ਚਾਣ ਮਾਰ ਨੰਗਾ ਕੱਲ ਸੋਵੇ ਦੇ ਬਾਗ ਲੈਣਗੇ ਬਾਈ ਜੀ ਖਾਲਸਾ ਦਰੂ ਹੀ ਫਤਿਹ